ਸਤਿ ਸ਼੍ਰੀ ਅਕਾਲ ਦੋਸਤੋ, ਰੋਜ਼ਾਨਾ ਸੰਦੇਸ਼ ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ludhiana police ਵੱਲੋਂ ਸਿਕਿਉਰ ਪਾਰਕ ਓਪਸ ਦੇ ਨਾਮ ਤੋਂ ਅੱਜ ਇੱਕ ਪਹਿਲਕਦਮੀ ਸ਼ੁਰੂ ਕੀਤੀ ਗਈ, ਜਿਸ ਵਿੱਚ ਬੱਸ ਸਟੈਂਡ, ਰੇਲਵੇ ਸਟੇਸ਼ਨ, ਸਮਰਾਲਾ ਚੌਂਕ ਅਤੇ ਕੋਰਟ ਕੰਪਲੈਕਸ ਵਿੱਚ ਖੜੇ ਵਾਹਨਾਂ ਨੂੰ ਚੈੱਕ ਕੀਤਾ ਗਿਆ। ਦੁਪਹਿਰ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੁੱਲ ਦੋ ਸੌ ਤੀਹ ਵਾਹਨਾਂ ਨੂੰ ਚੈੱਕ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕੀ ਵਾਹਨਾਂ ਨੂੰ ਸ਼ੱਕ ਦੇ ਆਧਾਰ ਤੇ ਜ਼ਬਤ ਕਰ ਲਿਆ ਗਿਆ। ਆਓ ਸੁਣਦੇ ਹਾਂ ਪੂਰਾ ਮਸਲਾ ਕੀ ਹੈ। ਇਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ।
ਅੱਜ ਕਮਿਸ਼ਨਰ ਪੁਲਿਸ ਲੁਧਿਆਣਾ ਵੱਲੋਂ ਮਾਨਯੋਗ ਸੀਪੀ ਸਾਹਿਬ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਪਾਰਕਿੰਗਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ ਵੱਖ-ਵੱਖ ਪਾਰਕਿੰਗਾਂ ਦੇ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ bus stand, railway station, Kips market, D M C hospital, D C complex, railway station, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ ਵੱਖ-ਵੱਖ ਆਫੀਸਰਾਂ ਦੀ ਡਿਊਟੀ ਲੱਗੀ ਹੈ। ਕਰੀਬ ਡੇਢ ਸੌ ਦੇ ਕਰੀਬ ਪੁਲਿਸ ਫੋਰਸ ਲੱਗੀ ਹੋਈ ਹੈ ਕਿ ਜਿਹੜੇ ਸਸਪੀਸ਼ੀਅਸ ਵਹੀਕਲ ਨੇ, ਉਹਨਾਂ ਦੀ ਵਾਹਨ ਐਪ ਟੈਕਨੀਕਲ ਤੌਰ ਤੇ ਵੀ ਚੈੱਕ ਕੀਤਾ ਜਾ ਰਿਹਾ। ਕੋਈ ਸਸਪੀਸ਼ੀਅਸ ਵਹੀਕਲ ਮਿਲਦਾ ਆ, ਉਹਦੇ 'ਚ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਰੋਲ ਜੀ ਸਰ।
ਹਾਂਜੀ ਸਰ। ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਜਿਹੜੇ ਹੈ ਕੋਈ ਪਾਰਕਿੰਗ ਸਲੋਟਸ ਜਿਹੜੇ ਹੈਗੇ ਨੇ ਵਾਹੀਕਲਸ ਦੇ, ਉਹਨਾਂ ਦੀ ਚੈਕਿੰਗ ਰਿਗਾਰਡਿੰਗ ਅੱਠ ਪੁਆਇੰਟ ਚੂਜ਼ ਕੀਤੇ ਗਏ ਨੇ। ਉਹਨਾਂ ਅੱਠਾਂ ਪੁਆਇੰਟਾਂ ਦੇ ਉੱਤੇ ਜਿਹੜਾ ਹੈਗਾ ਅੱਜ ਅਲੱਗ-ਅਲੱਗ ਆਫੀਸਰਸ ਐਂਡ ਐਸਐਚਓ ਸਾਹਿਬਾਨ ਜਿਹੜੇ ਹੈਗੇ, ਉਹਨਾਂ ਦੀ ਚੈਕਿੰਗ ਕਰਾਂਗੇ ਤੇ ਉਸ ਚੈਕਿੰਗ ਦੇ ਰਿਗਾਰਡਿੰਗ ਹੀ ਅੱਜ ਜਿਹੜਾ ਇਹ ਪ੍ਰੋਗਰਾਮ ਦੋ ਤੋਂ ਚਾਰ ਵਜੇ ਦਾ ਲਿਖਿਆ ਗਿਆ ਹੈ। ਤਾਂ ਉਸ ਅਲਾ ਜਿਹੜੇ ਜਿਸ ਤਰ੍ਹਾਂ ਕਿ ਬੱਸ ਸਟੈਂਡ, ਸਮਰਾਲਾ ਚੌਂਕ, ਡੀਐਮਸੀ ਜਾਂ ਹੋਰ ਜਿਹੜੇ ਅਦਰ ਪੁਆਇੰਟਸ ਹੈਗੇ ਨੇ, ਉਹਨਾਂ ਸਾਰਿਆਂ ਦੇ ਉੱਤੇ ਚੈਕਿੰਗ ਕੀਤੀ ਜਾਊ।
ਆਪਣੇ ਤੇ ਕਿਸ ਟਾਈਪ ਦੀ, ਮਤਲਬ ਕੀ ਉਹਦੇ ਵਿੱਚ ਫਾਈਨ?
ਅਬੰਡਨ ਜਿਹੜੇ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਜਾਂ ਜਿਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਹੋਏਗਾ, ਉਹ- ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਚੈਕਿੰਗ ਸਪੈਸ਼ਲ ਕੰਪੇਨ ਚਲਾਈ ਗਈ ਹੈ।
ਸਰ, ਪਹਿਲਾਂ ਵੀ ਜਿਵੇਂ ਆਰਡਰਸ ਕਈ ਵਾਰੀ ਪਾਸ ਕੀਤੇ ਹੋਏ ਨੇ, ਪਾਰਕਿੰਗ ਲੋਟਸ ਜਿਹੜੇ ਮੈਨੇਜ ਕਰਦੇ ਨੇ।